ਲਰਨਰ ਲਾਇਸੈਂਸ ਬਣ ਗਿਆ।
ਹੂੰ।
ਪਹਿਲਾਂ ਤਾਂ ਯੂਜ਼ ਟੂ ਵੀਰ ਜੀ ਇਹ ਸੀਗਾ ਵੀ ਲਾਇਸੈਂਸ ਲੈਣ ਲਈ ਤੁਸੀਂ 10-15 ਘੰਟੇ ਕਿਸੇ ਨਾਲ ਵੀ ਟਰੱਕ ਚਲਾ ਲਓ, ਭਰਾ ਨਾਲ ਚਲਾ ਲਓ, ਚਾਚੇ ਤਾਏ ਨਾਲ, ਕਿਸੇ ਫਰੈਂਡ ਨਾਲ ਚਲਾ ਲਓ।
ਓਕੇ।
ਲਰਨਰ ਲਾਇਸੈਂਸ ਹੈਗਾ ਤੇ ਤੁਸੀਂ ਟੈਸਟ ਦਿਓ ਤੇ ਲਾਇਸੈਂਸ ਲੈ ਸਕਦੇ ਆ।
ਹੂੰ ਹੂੰ।
ਪਰ ਸ਼ਾਇਦ ਤੁਹਾਨੂੰ ਯਾਦ ਹੋਊਗਾ ਵੀਰ ਜੀ ਵੀ ਉਰੇ ਇੱਕ ਕ੍ਰੈਸ਼ ਹੋਇਆ ਸੀ ਬਹੁਤ ਵੱਡਾ ਹਾਕੀ ਪਲੇਅਰ ਦਾ ਸਸਕੈਚੁਅਨ ਦੇ ਵਿੱਚ।
ਹੂੰ। ਜੀ।
ਉਸ ਤੋਂ ਬਾਅਦ ਇਹਨਾਂ ਨੇ ਮੈਲਟ ਬੱਸ ਦਾ ਹੋਇਆ ਸੀਗਾ ਜੀ।
ਟਰੱਕ ਨਾਲ ਬੱਸ ਦਾ ਐਕਸੀਡੈਂਟ ਤੇ ਬੱਸ ਦੇ ਵਿੱਚ ਖਿਡਾਰੀ ਸਨ, ਪਲੇਅਰ ਸਨ।
ਬੱਸ 'ਚ ਖਿਡਾਰੀ ਸਨ ਜੀ, ਪਲੇਅਰ ਸਨ ਹਾਕੀ ਦੇ, ਤੇ ਉਹਨਾਂ ਦੀ ਡੈਥ ਹੋ ਗਈ ਸੀ ਜੀ ਉੱਥੇ।
ਹੂੰ ਹੂੰ। ਓਕੇ।
ਸੋ ਉਸ ਤੋਂ ਬਾਅਦ ਇਹਨਾਂ ਨੇ ਜ਼ਰੂਰੀ ਕਰਤੀ ਜੀ ਟ੍ਰੇਨਿੰਗ ਵੀ ਤੁਸੀਂ ਜੋ ਵੀ ICBC ਜਾਂ ਮੋਟਰ ਐਕਟ ਅਪਰੂਵਡ ਸਕੂਲ ਹੈਗੇ ਆ, ਉਹਨਾਂ ਤੋਂ ਟ੍ਰੇਨਿੰਗ ਲੈਣੀ ਬਹੁਤ ਜ਼ਰੂਰੀ ਹੈ ਜੀ।
ਹੂੰ ਹੂੰ। ਕਿੰਨਾ ਟਾਈਮ?
ਉਹਦਾ ਟਾਈਮ ਇਹਨਾਂ ਨੇ ਕਰਤਾ ਜੀ, ਜਿਵੇਂ BC ਦੀ ਗੱਲ ਕਰੀਏ ਤਾਂ ਇੱਥੇ 140 ਆਵਰਸ ਟ੍ਰੇਨਿੰਗ ਆ ਜੀ।
ਓਕੇ।
ਸੋ 140 ਘੰਟੇ ਤੁਸੀਂ have to have training ਕਰਨੀ ਹੈ ਜੀ। ਜਦੋਂ 140 ਘੰਟੇ ਦੀ ਟ੍ਰੇਨਿੰਗ ਕਰਕੇ
ਟ੍ਰੇਨਿੰਗ 'ਚ ਕੀ ਕੀ ਕਰਨਾ?
ਹਾਂਜੀ, ਵੈਰੀ ਗੁੱਡ ਕੁਐਸਚਨ ਹੈ ਜੀ ਤੁਹਾਡਾ। ਸੋ ਟ੍ਰੇਨਿੰਗ ਦੇ ਵਿੱਚ ਜੀ ਪਹਿਲਾਂ ਤਾਂ ਤੁਹਾਨੂੰ ਥਿਓਰੈਟੀਕਲ ਆਵਰਸ ਲਾਉਣੇ ਪੈਂਦੇ ਆ ਜੀ।
ਓਕੇ।
ਸੋ ਇੱਕ ਜ਼ਰੂਰੀ ਇਹਨਾਂ ਨੇ ਕਰਤਾ ਵੀ ਤੁਹਾਨੂੰ ਇੰਗਲਿਸ਼ ਦੀ ਨੌਲੇਜ ਵੀ ਚਾਹੀਦੀ ਆ।
ਹੂੰ ਹੂੰ।
ਇੰਗਲਿਸ਼ ਐਜ਼ ਲੌਂਗ ਐਜ਼ ਤੁਸੀਂ ਕਮਿਊਨੀਕੇਸ਼ਨ ਕਰ ਸਕੋ, ਜੇ ਸਕੇਲ ਹੁੰਦੀ ਹੈ ਜੀ ਜਿੱਥੇ ਉਹਦੇ ਟਰੱਕ ਟ੍ਰੇਲਰ ਚੈੱਕ ਕਰਦੇ ਆ, ਆਫੀਸਰ ਨਾਲ ਤੁਸੀਂ ਗੱਲਬਾਤ ਕਰ ਸਕੋ, ਜਾਂ ਤੁਸੀਂ ਸ਼ਿਪਰ ਜਾਂ ਰਿਸੀਵਰ ਨਾਲ ਗੱਲਬਾਤ ਕਰ ਸਕੋ ਜਿੱਥੋਂ ਤੁਸੀਂ ਲੋਡ ਚੱਕਣਾ ਆ ਜਾਂ ਲਾਹੁਣਾ ਆ ਜੀ, ਜਾਂ ਈਵਨ ਤੁਸੀਂ ਬਾਰਡਰ ਕ੍ਰਾਸ ਕਰਨਾ ਹੈ ਤਾਂ ਬਾਰਡਰ ਕ੍ਰਾਸ ਦੇ ਉੱਤੇ ਆਫੀਸਰ ਦੇ ਨਾਲ ਗੱਲਬਾਤ ਕਰ ਸਕੋ ਵੀ ਕਿੱਥੋਂ ਆਏ ਆ, ਕੀ ਸਾਡੇ ਕੋਲ ਸਮਾਨ ਆ, ਕਿੱਥੇ ਜਾਣਾ ਆ।
ਹੂੰ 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 ਹੂੰ। ਜੀ।
ਉਹਦੇ ਲਈ ਇੰਗਲਿਸ਼ ਵੀ ਥੋੜ੍ਹੀ ਜ਼ਰੂਰੀ ਆ, ਤੁਹਾਨੂੰ ਆਉਣੀ ਚਾਹੀਦੀ ਆ।
ਹੂੰ
ਤੇ ਉਸ ਤੋਂ ਬਾਅਦ 47 ਆਵਰ ਹੁੰਦੇ ਆ ਜੀ ਕਲਾਸਰੂਮ ਦੇ ਵਿੱਚ, ਜਿੱਥੇ ਬਕਾਇਦਾ ਸਾਰੇ ਸਟੂਡੈਂਟਾਂ ਨੂੰ ਪੜ੍ਹਾਇਆ ਜਾਂਦਾ ਜੀ।
ਹੂੰ
ਕੀ ਕੀ ਪੜ੍ਹਾਉਂਦੇ ਆ ਜੀ? ਜਿੱਦਾਂ ਮੰਨ ਲਓ ਵੀ ਆਪਾਂ ਡਿਫੈਂਸ ਡਰਾਈਵਿੰਗ ਸਿਖਾਉਂਦੇ ਆ ਜੀ।
ਹੂੰ
ਉਸ ਤੋਂ ਬਾਅਦ ਆਵਰਸ ਆਫ ਸਰਵਿਸ ਸਿਖਾਉਂਦੇ ਆ ਵੀ ਆਪਣੇ ਕੋਲੇ ਕਿੰਨੇ ਘੰਟੇ ਟਰੱਕ ਚਲਾ ਸਕਦੇ ਆ ਕੈਨੇਡਾ 'ਚ, ਕਿੰਨੇ ਘੰਟੇ ਅਮਰੀਕਾ ਚਲਾ ਸਕਦੇ ਆ ਜੀ।
ਹੂੰ।
ਪਲੱਸ ਉਹਨਾਂ ਨੂੰ ਕਾਰਗੋ ਸਿਕਿਉਰ।
ਵੈਸੇ ਕਿੰਨਾ ਚਿਰ ਚਲਾ ਸਕਦੇ ਆ ਇੱਕ ਟ੍ਰਿਪ ਜਿਹੜਾ ਆ?
ਦੇਖੋ ਜੀ, ਜਿਹੜਾ ਤਾਂ ਕੈਨੇਡਾ ਦਾ ਹੈ ਜੀ, ਕੈਨੇਡਾ ਦੇ ਵਿੱਚ ਤੁਸੀਂ ਟੋਟਲ ਤੁਹਾਡੇ ਕੋਲੇ ਔਨ ਡਿਊਟੀ 14 ਘੰਟੇ ਹੁੰਦੇ ਆ ਜੀ।
ਹੂੰ। ਓਕੇ।
14 ਘੰਟਿਆਂ ਦੇ ਵਿੱਚੋਂ ਤੁਸੀਂ 13 ਘੰਟੇ ਟਰੱਕ ਚਲਾ ਸਕਦੇ ਆ, ਲਗਾਤਾਰ ਚਲਾ ਸਕਦੇ ਆ, ਪਰ 8 ਘੰਟੇ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਅੱਧਾ ਘੰਟਾ ਆਫ ਡਿਊਟੀ ਕਰਨੀ ਪੈਂਦੀ ਆ, ਰੈਸਟ ਕਰਨੀ ਪੈਂਦੀ ਆ।
ਲਗਾਤਾਰ ਰੈਸਟ ਕਰਨੀ ਪੈਂਦੀ। ਓਕੇ।
ਤੇ 13 ਘੰਟੇ ਬਾਅਦ ਤੁਸੀਂ 1 ਘੰਟਾ ਹੁੰਦਾ ਜੀ ਔਨ ਡਿਊਟੀ ਦਾ, ਮੰਨ ਲਓ ਤੁਸੀਂ ਟਰੱਕ ਦਾ ਲੋਡ ਚੱਕਿਆ ਜਾਂ ਤੇਲ ਪਵਾਇਆ, ਕੁਝ ਵੀ ਕਰਿਆ, 14 ਘੰਟੇ ਬਾਅਦ ਤੁਹਾਨੂੰ have to have 8 ਤੋਂ 10 ਘੰਟੇ ਰੈਸਟ ਕਰਨੀ ਪੈਂਦੀ ਹੈ ਜੀ।
ਹੂੰ। ਓਕੇ।
ਸੋ ਬੇਸਿਕਲੀ ਕੈਨੇਡਾ 'ਚ ਆਪਾਂ 13 ਘੰਟੇ ਚਲਾ ਸਕਦੇ ਹਾਂ ਜੀ।
ਹੂੰ ਹੂੰ।
ਅਮਰੀਕਾ ਦਾ ਲਾਅ ਹੈਗਾ ਜੀ, ਅਮਰੀਕਾ ਦੇ ਵਿੱਚ
ਮਤਲਬ ਵੀ 24 ਘੰਟਿਆਂ 'ਚ 13 ਘੰਟੇ ਚਲਾ ਸਕਦੇ ਆ।
ਹਾਂਜੀ,
13 ਘੰਟਿਆਂ ਦੇ ਵਿੱਚ ਵੀ 8 ਘੰਟਿਆਂ ਬਾਅਦ ਅੱਧੇ ਘੰਟੇ ਦਾ ਰੈਸਟ ਚਾਹੀਦਾ।
ਅੱਧੇ ਘੰਟੇ ਦੀ ਆਫ ਰੈਸਟ ਜ਼ਰੂਰੀ ਆ।
ਓਕੇ।
ਤੇ ਜਦੋਂ ਤੁਹਾਡੇ 14 ਪੂਰੇ ਹੋ ਗਏ ਜੀ, ਫਿਰ 8 ਤੋਂ 10 ਘੰਟੇ ਤੁਸੀਂ ਸਲੀਪ ਕਰਨੀ ਜ਼ਰੂਰੀ ਹੈ ਜੀ।
ਓਕੇ।
ਪਰ ਅਮਰੀਕਾ ਦੇ ਵਿੱਚ ਹੈਗਾ, ਉੱਥੇ ਤੁਸੀਂ 11 ਘੰਟੇ ਚਲਾ ਸਕਦੇ ਆ ਜੀ।
ਓਕੇ।
ਸੋ ਦੋਨੇ ਕੰਟਰੀਆਂ ਦਾ ਇਹ ਫਰਕ ਹੈ, ਇੱਧਰ 13 ਘੰਟੇ, ਉੱਧਰ 11।
ਹੂੰ ਹੂੰ।
ਪਰ ਜੇ ਤੁਸੀਂ ਟੀਮ ਡਰਾਈਵਿੰਗ ਚਲਾਉਂਦੇ ਹੋ, ਦੋ ਡਰਾਈਵਰ ਚੱਲ ਰਹੇ ਆ, ਫਿਰ ਕੰਟੀਨਿਊ ਟਰੱਕ ਚੱਲੀ ਜਾਂਦਾ ਜੀ।
ਹੂੰ ਹੂੰ। ਓਕੇ।
ਇੱਕ ਬੰਦੇ ਨੇ 10 ਘੰਟੇ ਚਲਾਇਆ, ਦੂਜਾ ਰੈਸਟ ਤੇ ਹੋ ਗਿਆ, ਦੂਜੇ ਨੇ ਚਲਾਇਆ, ਹੋ ਜਾਂਦੀ ਹੈ, ਤੇ ਫਿਰ ਇਦਾਂ ਚੱਲੀ ਜਾਂਦਾ ਜੀ।
ਹੂੰ ਹੂੰ। ਚਲੋ ਰੈਸਟ ਤੇ ਹੋ ਹੀ ਗਈ ਨਾ। ਹੂੰ ਹੂੰ।
ਫਿਰ ਗੱਲ ਕਰਦੇ ਸੀ ਆਪਾਂ ਥਿਓਰੈਟੀਕਲ ਆਵਰ ਦੀ ਵੀਰ ਜੀ, ਫਿਰ ਕਾਰਗੋ ਸਿਕਿਉਰਮੈਂਟ ਸਿਖਾਈਦਾ ਜੀ, ਵਹੀਕਲ ਕੰਪੋਨੈਂਟ ਬਾਰੇ ਸਿਖਾਈਦਾ ਜੀ।
ਹੂੰ ਹੂੰ
ਜੀ, 47 ਆਵਰ ਦੇ ਵਿੱਚ ਆਪਾਂ A to Z ਜੋ ICBC ਦੀ ਗਾਈਡਲਾਈਨ ਦੇ ਵਿੱਚ ਜੋ ਜੋ ਉਹਨਾਂ ਨੇ ਸਾਨੂੰ ਥਿਓਰੈਟੀਕਲ ਚੀਜ਼ਾਂ ਦੱਸੀਆਂ ਜੀ, ਉਹ ਅਸੀਂ ਕਲਾਸਰੂਮ 'ਚ ਪੜ੍ਹਾਉਂਦੇ ਆ।
ਹੂੰ। ਓਕੇ।
ਉਸ ਤੋਂ ਬਾਅਦ ਫਿਰ ਔਨ ਰੋਡ ਟ੍ਰੇਨਿੰਗ ਹੁੰਦੀ ਆ ਜੀ ਤੇ ਇਨ ਯਾਰਡ ਹੁੰਦੀ ਆ।
ਹੂੰ। ਹੂੰ।
ਹੁਣ ਮੰਨ ਲਓ ਇਨ ਯਾਰਡ ਦੇ ਵਿੱਚ ਟ੍ਰੇਨਿੰਗ ਕਰਾਈ ਦੀ ਆ ਜੀ, ਪਹਿਲਾਂ ਤਾਂ ਪੂਰਾ ਪ੍ਰੀ ਟ੍ਰਿਪ ਕਰਨਾ ਹੁੰਦਾ ਜੀ ਟਰੱਕ ਦਾ, ਏਅਰ ਬ੍ਰੇਕ ਦਾ ਪ੍ਰੀ ਟ੍ਰਿਪ ਕਰਨਾ ਹੁੰਦਾ ਵੀ ਏਅਰ ਬ੍ਰੇਕ ਸਿਸਟਮ ਕੀ ਆ, ਕਿੱਦਾਂ ਕੰਮ ਕਰਦਾ ਜੀ। ਉਸ ਤੋਂ ਬਾਅਦ ਤੁਹਾਨੂੰ ਕਾਰਗੋ ਸਿਕਿਉਰਮੈਂਟ ਪ੍ਰੈਕਟੀਕਲ ਸਿਖਾਈ ਦੀ ਆ ਜੀ।
ਹੂੰ।
ਕਾਰਗੋ ਸਿਕਿਉਰਮੈਂਟ ਤੋਂ ਬਾਅਦ ਤੁਹਾਨੂੰ ਜੀ ਕਪਲਿੰਗ ਐਂਡ ਅਨਕਪਲਿੰਗ ਕਿੱਦਾਂ ਕਰਨਾ ਟਰੱਕ, ਬੈਕਅਪ ਕਿੱਦਾਂ ਕਰਨਾ ਡਿਫਰੈਂਟ ਡਿਫਰੈਂਟ ਐਂਗਲ ਤੋਂ।
ਹੂੰ।
ਫਿਰ BC ਦੇ ਵਿੱਚ ਤੁਹਾਨੂੰ ਪਤਾ ਕੈਨੇਡਾ 'ਚ ਵਿੰਟਰ ਟਾਈਮ ਸਨੋ ਬਹੁਤ ਪੈਂਦੀ ਹੈ ਜੀ। ਸੋ ਉਹਦੇ ਲਈ ਤੁਹਾਨੂੰ ਚੈਨਾਂ ਸਿੱਖਣੀਆਂ ਪੈਂਦੀਆਂ ਵੀ ਚੈਨਾਂ ਕਿੱਦਾਂ ਪਾਣੀਆਂ ਨੇ ਟਾਇਰਾਂ ਦੇ ਉੱਤੇ, ਟਰੱਕ ਟ੍ਰੇਲਰ ਲਈ ਕਿੰਨੀਆਂ ਚੈਨਾਂ ਜ਼ਰੂਰੀ ਆ, ਕਦੋਂ ਤੋਂ ਕਿਹੜੇ ਟਾਈਮ 'ਚ ਰੱਖਣੀਆਂ ਜ਼ਰੂਰੀ ਆ ਤੇ ਕਿੱਦਾਂ ਪਾਉਣੀਆਂ, ਉਹ ਸਿਖਾਈ ਦੀਆਂ ਜੀ।
ਟਾਇਰਾਂ ਤੇ। ਹੂੰ। ਹੂੰ। ਹੂੰ।
ਤੇ ਪਲੱਸ ਰੋਡ ਦੇ ਉੱਤੇ 50 ਘੰਟੇ 60 ਘੰਟੇ ਟ੍ਰੇਨਿੰਗ ਦੇਈਦੀ ਆ।
ਓਕੇ, ਰੋਡ ਤੇ 50-60 ਘੰਟੇ ਉਹ ਚਲਾਉਂਦਾ ਖੁਦ ਡਰਾਈਵਰ?
ਹਾਂਜੀ। ਹਾਂਜੀ, ਇੰਸਟ੍ਰਕਟਰ ਨਾਲ ਹੁੰਦਾ ਜੀ, ਡਰਾਈਵਰ ਚਲਾਉਂਦਾ ਆ।
ਹੂੰ। ਹੂੰ।
ਫਿਰ ਉਹ ਡਿਫਰੈਂਟ ਡਿਫਰੈਂਟ ਰੋਡਾਂ ਤੇ ਲੈ ਕੇ ਜਾਈਦਾ।
ਓਕੇ।
ਮੰਨ ਲਓ ਸਿਟੀ ਦੇ ਵਿੱਚ ਹੋ ਗਿਆ, ਡਾਊਨਟਾਊਨ 'ਚ ਹੋ ਗਿਆ ਜੀ।
ਹੂੰ। ਹੂੰ। ਹੂੰ।
ਪਲੱਸ ਫਿਰ ਮਾਊਂਟੇਨ ਡਰਾਈਵਿੰਗ ਕਰਾਈ ਦੀ ਆ, ਪਹਾੜਾਂ ਵਾਲਾ ਏਰੀਆ, ਉੱਥੇ ਲੈ ਕੇ ਜਾਈਦਾ ਜੀ ਸਾਰਿਆਂ ਨੂੰ।
ਓਕੇ। ਓਕੇ। ਓਕੇ।
ਸੋ ਉਹ ਟ੍ਰੇਨਿੰਗ ਪੂਰੀ ਕਰਕੇ ਜਦੋਂ ਬੰਦਾ 140 150 ਘੰਟੇ ਦੀ ਟ੍ਰੇਨਿੰਗ ਡਨ ਹੋ ਜਾਂਦੀ ਹੈ ਜੀ, ਫਿਰ ਉਹਨਾਂ ਦੀਆਂ ਅਸੈਸਮੈਂਟਾਂ ਹੁੰਦੀਆਂ ਨੇ ਵੀ ਕਲਾਸਰੂਮ ਦੇ ਵਿੱਚ ਉਹਨਾਂ ਨੇ ਕੀ ਸਿੱਖਿਆ ਜੀ, ਰੋਡ ਦੇ ਉੱਤੇ ਕੀ ਸਿੱਖਿਆ ਤੇ ਯਾਰਡ ਦੇ ਵਿੱਚ ਕੀ ਸਿੱਖਿਆ।
ਹੂੰ। ਹੂੰ। ਹੂੰ।